ਮਾਨਯੋਗ ਮਾਨ ਸਾਹਿਬ, ਤੁਸੀਂ ਚੋਣਾਂ ਤੋਂ ਪਹਿਲਾਂ ਚੋਣ ਰੈਲੀਆਂ ਦੇ ਦੌਰਾਨ ਬੜੇ ਪ੍ਰਭਾਵੀ ਢੰਗ ਦੇ ਨਾਲ ਬੜਾ ਠੋਕ ਵਜਾ ਕੇ ਐਲਾਨ ਕਰਦੇ ਰਹੇ ਜੇ ਕਿ ਸਾਡੀ ਸਰਕਾਰ ਪੰਜਾਬ ਵਿੱਚ ਬਣਨ ਤੋਂ ਬਾਅਦ ਰੋਸ ਰੈਲੀਆਂ, ਧਰਨੇ, ਮੁਜ਼ਾਹਰੇ, ਹੜਤਾਲਾਂ ਨਹੀਂ ਕਰਨੀਆਂ ਪੈਣਗੀਆਂ, ਬੇਰੁਜ਼ਗਾਰਾਂ ਨੂੰ ਰੋਜ਼ਗਾਰ ਦੇਵਾਂਗੇ, ਕੱਚੇ ਮੁਲਾਜ਼ਮ ਪੱਕੇ ਕਰਾਂਗੇ। ਤੁਸੀਂ ਇਹ ਵੀ ਕਿਹਾ ਸੀਗਾ ਕਿ ਆਊਟਸੋਰਸਿੰਗ ਮੁਲਾਜ਼ਮਾਂ ਨੂੰ ਆਪਾਂ ਕਿਤੇ ਨਾ ਕਿਤੇ ਐਡਜਸਟ ਕਰਾਂਗੇ, ਪੁਰਾਣੀ ਪੈਨਸ਼ਨ ਸਕੀਮ ਅਸੀਂ ਬਹਾਲ ਕਰਾਂਗੇ, ਪੰਜਾਬ ਦੇ ਵਿੱਚ ਬੜਾ ਸ਼ਾਂਤੀ ਵਾਲਾ ਮਾਹੌਲ ਸਿਰਜਾਂਗੇ, ਤੁਹਾਡੀਆਂ ਸੱਥਾਂ ਚੋਂ, ਘਰਾਂ ਚੋਂ, ਹਵੇਲੀਆਂ ਚੋਂ ਸਰਕਾਰ ਚਲੇਗੀ, ਐਮਐਲਏ, ਵਿਧਾਇਕ ਤੇ ਮੁੱਖ ਮੰਤਰੀ ਜਿਹੜੇ ਨੇ ਉਹ ਤੁਹਾਡੇ ਘਰਾਂ 'ਚ, ਤੁਹਾਡੀਆਂ ਹਵੇਲੀਆਂ 'ਚ ਆਣ ਕੇ ਬਹਿਣਗੇ, ਤੁਹਾਡੀਆਂ ਮੁਸ਼ਕਲਾਂ ਹੱਲ ਕਰਿਆ ਕਰਨਗੇ। ਇਹ ਜੋ ਕੁਝ ਤੁਸੀਂ ਐਲਾਨ ਕਰਦੇ ਰਹੇ ਜੇ, ਇਹ ਕਿੰਨਾ ਕੁ ਕੁਝ ਹੋਇਆ ਤੁਸੀਂ ਸਾਰੇ ਜਾਣਦੇ ਜੇ, ਲੋਕ ਪੰਜਾਬ ਦੇ ਜਾਣਦੇ ਨੇ। ਤੁਸੀਂ ਇਹ ਵੀ ਗੱਲ ਕਹੀ ਸੀਗੀ ਕਿ ਅਸੀਂ ਪੰਜਾਬ ਦੇ ਅੰਦਰ ਬੜੀ ਵੱਡੀ ਗਿਣਤੀ 'ਚ ਪੌਦੇ ਲਗਾ ਕੇ ਪੰਜਾਬ ਨੂੰ ਹਰਿਆ ਭਰਿਆ ਬਣਾ ਕੇ ਰੰਗਲਾ ਪੰਜਾਬ ਬਣਾ ਦੇਣਾ ਵਾ। ਤੁਸੀਂ ਇਹ ਵੀ ਐਲਾਨ ਕੀਤਾ ਸੀਗਾ ਕਿ ਜਿਹੜੇ ਬੜੀ ਦੇਰ ਤੋਂ ਵੀਹ ਵੀਹ, ਪੱਚੀ ਪੱਚੀ, ਤੀਹ ਤੀਹ ਸਾਲ ਤੋਂ ਕੈਦੀ ਜਿਹੜੇ ਨੇ ਸਜ਼ਾ ਭੁਗਤ ਚੁੱਕੇ ਨੇ, ਆਪਾਂ ਉਹਨਾਂ ਨੂੰ ਰਿਹਾ ਕਰਾਵਾਂਗੇ। ਉਹ ਕਿੰਨੇ ਕੁ ਰਿਹਾ ਹੋਏ ਨੇ ਜਾਂ ਉਹਨਾਂ ਨੂੰ ਕਿੰਨਿਆਂ ਕੁ ਨੂੰ ਪੈਰੋਲ ਮਿਲੀ ਆ, ਉਹ ਤੁਸੀਂ ਸਾਰੇ ਜਾਣਦੇ ਹੋ, ਪੰਜਾਬ ਦੇ ਲੋਕ ਜਾਣਦੇ ਨੇ। ਤੁਸੀਂ ਇਹ ਵੀ ਗੱਲ ਕਹੀ ਸੀਗੀ, ਬੜੀ ਠੋਕ ਵਜਾ ਕੇ ਕਹੀ ਸੀਗੀ ਕਿ ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਅਸੀਂ ਜੇਲ੍ਹਾਂ 'ਚ ਬੰਦ ਕਰਾਂਗੇ, ਇਨਸਾਫ ਦਿਵਾਵਾਂਗੇ ਸਿੱਖਾਂ ਨੂੰ, ਉਹਨਾਂ ਦੀਆਂ ਭਾਵਨਾਵਾਂ ਦੇ ਅਨੁਸਾਰ, ਉਹਨਾਂ ਦੀਆਂ ਮੰਗਾਂ ਦੇ ਅਨੁਸਾਰ ਇਹ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਸਜ਼ਾਵਾਂ ਦੇਵਾਂਗੇ। ਤੁਸੀਂ ਇਹ ਵੀ ਗੱਲ ਕਹੀ ਸੀਗੀ ਕਿ ਪੰਜਾਬ ਦੇ ਵਿੱਚ ਜਿਹੜਾ ਇਹ ਅਣਸੁਖਾਵਾਂ ਜਿਹਾ ਮਾਹੌਲ ਬਣਿਆ ਪਿਆ ਬੜੇ ਚਿਰ ਤੋਂ, ਇਹ ਪੂਰਨ ਤੌਰ ਤੇ ਪੰਜਾਬ 'ਚ ਸ਼ਾਂਤੀ ਹੋਵੇਗੀ, ਹਰ ਬੰਦਾ ਜਿਹੜਾ ਉਹ ਸੁਰੱਖਿਅਤ ਹੋਵੇਗਾ। ਇਹ ਸਾਰੇ ਤੁਹਾਡੇ ਐਲਾਨ ਐਲਾਨ ਹੀ ਰਹਿ ਗਏ ਮਾਨਯੋਗ ਮਾਨ ਸਾਹਿਬ। ਕਿਸਾਨਾਂ ਦੀਆਂ ਮੰਗਾਂ ਜਿਉਂ ਦੀਆਂ ਤਿਉਂ ਲਟਕ ਰਹੀਆਂ ਨੇ। ਇਸ ਵਾਰ ਖਾਸ ਕਰਕੇ ਕਿਸਾਨਾਂ ਨੂੰ, ਪੰਜਾਬ ਦੇ ਬਹੁ ਗਿਣਤੀ ਕਿਸਾਨਾਂ ਨੂੰ ਮੰਡੀਆਂ 'ਚ ਰੁਲਣਾ ਪਿਆ, ਦੁਰਦਸ਼ਾ ਉਹਨਾਂ ਦੀ ਹੋਈ, ਕਿੰਨਾ ਕੁ ਝੋਨਾ ਟਾਈਮ ਨਾਲ ਵਿਕਿਆ, ਕਿੰਨਾ ਕੁ ਨੂੰ ਪੇਮੈਂਟ ਮਿਲੀ, ਇਹ ਸਾਰੇ ਪੰਜਾਬ ਦੇ ਲੋਕ ਜਾਣਦੇ ਨੇ। ਤੁਸੀਂ ਇਹ ਗੱਲ ਕਹੀ ਸੀਗੀ ਕਿ ਸਾਡੀ ਸਰਕਾਰ ਹੋਣ 'ਚ ਆਉਣ ਤੋਂ ਬਾਅਦ ਅਸੀਂ ਪੰਜਾਬ 'ਚ ਅਜਿਹਾ ਮਾਹੌਲ ਸਿਰਜਾਂਗੇ, ਇੰਨੇ ਕੁ ਰੋਜ਼ਗਾਰ ਦੇ ਜਿਹੜੇ ਪ੍ਰਬੰਧ ਨੇ, ਮੌਕੇ ਨੇ, ਇੰਨੇ ਮੁਹੱਈਆ ਹੋ ਜਾਣਗੇ ਕਿ ਜਿਹੜੇ ਫੋਰਨ ਕੰਟਰੀਜ਼ ਨੇ ਉਹਨਾਂ ਦੇ ਲੋਕ ਵੀ ਇੱਥੇ ਸਾਡੇ ਪੰਜਾਬ 'ਚ ਜੌਬਾਂ ਕਰਨ ਲਈ ਆਉਣਗੇ, ਪੰਜਾਬ ਖੁਸ਼ਹਾਲ ਬਣ ਜਾਏਗਾ। ਤੁਹਾਡੀ ਜਿਹੜੀ ਇਹ ਗੱਲ ਸੱਚੀ ਹੋ ਗਈ ਆ ਕਿ ਖਾਸ ਕਰਕੇ ਅਮਰੀਕਾ ਤੇ ਕੈਨੇਡਾ ਤੋਂ ਲੋਕ ਜਿਹੜੇ ਆ ਉਹ ਪੰਜਾਬ ਨੂੰ ਆਉਣੇ ਸ਼ੁਰੂ ਹੋ ਗਏ ਨੇ।
ਉਹ ਕਿਉਂ ਹੋਏ ਨੇ ਜਾਂ ਕਿਹੜੀਆਂ ਮਜਬੂਰੀਆਂ ਨੇ, ਉਹ ਵੀ ਲੋਕ ਜਾਣਦੇ ਨੇ ਤੇ ਪੰਜਾਬ ਦੇ ਲੋਕ ਵੀ ਜਾਣਦੇ ਨੇ। ਕਹਿਣ ਤੋਂ ਭਾਵ ਸੀ, ਮਾਨਯੋਗ ਮਾਨ ਸਾਹਿਬ, ਤੁਹਾਡੇ ਲਾਲਾ ਜੀ ਦਿੱਲੀ ਤੋਂ ਆ ਕੇ ਜਿਹੜੀਆਂ ਐਲਾਨਾਂ ਦੀਆਂ ਪਟਾਰੀਆਂ ਸੀਗੀਆਂ, ਜਿਹੜੀਆਂ ਉਹਨਾਂ ਨੇ ਖੋਲ੍ਹ ਕੇ ਲੋਕਾਂ ਨੂੰ ਪ੍ਰਭਾਵਿਤ ਕੀਤਾ ਸੀਗਾ, ਵਿਚਾਰੇ ਲੋਕ ਵਿਸ਼ਵਾਸ ਕਰ ਗਏ, ਅੱਗੇ ਵੀ ਕਰਦੇ ਨੇ, ਕਰਦੇ ਆ ਰਹੇ ਨੇ ਤੇ ਲੋਕਾਂ ਨਾਲ ਧੋਖਾ ਲਗਾਤਾਰ ਹੁੰਦਾ ਆ ਰਿਹਾ ਤੇ ਹੁਣ ਵੀ ਬੜਾ ਵੱਡਾ ਧੋਖਾ ਪੰਜਾਬ ਦੇ ਲੋਕਾਂ ਨਾਲ ਹੋਇਆ। ਤੇ ਮਾਨ ਮਾਨ ਸਾਹਿਬ, ਜਿਹੜਾ ਤੁਹਾਡਾ ਸਮਾਂ ਰਹਿ ਗਿਆ ਬਾਕੀ, ਇਹਦੇ ਤੇ ਕਿਰਪਾ ਕਰਕੇ ਜਿਹੜੇ ਤੁਸੀਂ ਐਲਾਨ ਕੀਤੇ ਆ, ਉਹਨਾਂ ਐਲਾਨਾਂ ਚੋਂ ਕੁਝ ਨਾ ਕੁਝ ਤੇ ਕਰਕੇ ਵਿਖਾਓ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ।